ਤੇ ਫਿਰ ਅੱਜ ਵੱਖਰੀਆਂ ਦਲੀਲਾਂ ਦੇਣੀਆਂ ਜਿਹੜੀਆਂ ਨੇ ਉਹ ਵਾਜਬ ਨਹੀਂ ਹੁੰਦਾ।
ਸ੍ਰੀ ਅਕਾਲ ਤਖਤ ਸਾਹਿਬ ਮਾਈਕ ਤੇ ਲਾਇਆ। ਆਇਆ ਉਹ ਸਿਰ ਔਰ ਜੋ ਹੁਕਮ ਹੋਇਆ ਉਹਦੀ ਇਹਦੇ ਮੈਨੂੰ
ਇਸ ਕਰਕੇ ਜੋ ਆਦੇਸ਼ ਆਇਆ ਠੀਕ ਹੈ, ਸਿਰ ਮੱਥੇ ਪ੍ਰਵਾਨ ਕੀਤਾ।
ਕਾਫੀ ਸਖਤ ਸਜ਼ਾਵਾਂ ਨੇ।
ਕੋਈ ਨਹੀਂ, ਗੁਰੂ ਦਾ ਘਰ ਹੈ, ਗੁਰੂ ਤੁਹਾਨੂੰ ਸਮਝਾਉਣ ਵਾਸਤੇ ਜਿਹੜਾ ਕਈ ਵਾਰੀ ਸਖਤ ਸੰਦੇਸ਼ ਵੀ ਦਿੰਦਾ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਬੰਦਾ ਅੱਗੇ ਵੱਧਦਾ। ਇਸ ਕਰਕੇ
ਪਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਫਖਰੇ ਕੌਮ ਅਵਾਰਡ ਵਾਪਸ ਲੈਣ ਦਾ ਫੈਸਲਾ ਕਿਤੇ ਨਾ ਕਿਤੇ ਸ਼ਾਇਦ ਵਰਕਰ ਨਾਰਾਜ਼ ਹੋਣ।
ਉਹਨੇ ਤਖਤ ਸਾਹਿਬਾਨ ਦਾ ਫੈਸਲਾ, ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ, ਹਾਂ ਵੱਡਾ ਫੈਸਲਾ।
ਕਾਫੀ ਵੱਡਾ ਫੈਸਲਾ।
ਜਿਹੜੇ ਇਹ ਹੁਣ ਉਹਦਾ ਆਪ ਤਾਂ ਹੈ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਹੁਣ ਜਿਸ ਥਾਂ ਤੇ ਪਹੁੰਚ ਗਏ ਉਹਨਾਂ ਵਾਸਤੇ ਤਾਂ ਇਹ ਨਹੀਂ ਹੈ। ਇਹ ਹੁਣ ਸੰਗਤ ਨੇ ਇਹਨੂੰ ਕਿਸ ਤਰੀਕੇ ਲੈਂਦੀ ਹੈ, ਇਹ ਹੁਣ ਸੰਗਤ ਦੀ ਹੈ। ਪਰ ਅਸੀਂ ਕਿਸੇ ਗੱਲ ਦੇ ਉੱਤੇ ਕਿੰਤੂ ਪਰੰਤੂ ਜਿਹੜਾ ਉਹ ਨਹੀਂ ਕਰਨਾ।
ਬਾਗੀਆਂ ਨੂੰ ਅਹ, ਸੁਨੇਹਾ ਦਿੱਤਾ ਹੈ, ਬਾਗੀ ਦਾਗੀ ਵੀ ਨੇ ਤੇ ਏਕਤਾ ਦਾ ਜਿਹੜਾ ਆਦੇਸ਼ ਹੈ ਉਹ ਵੀ ਦਿੱਤਾ ਹੈ।
ਚਲੋ ਮੈਂ ਕਿਹਾ ਕਿ ਪਹਿਲਾਂ ਤਾਂ ਜਿਹੜੀ ਸੇਵਾ ਜਿਹੜਾ ਹੁਕਮ ਲੱਗਿਆ, ਜੋ ਤਨਖਾਹ ਲੱਗੀ ਹੈ, ਪਹਿਲਾਂ ਤਾਂ ਅਸੀਂ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਪੂਰੀਆਂ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜੀਆਂ ਬਾਕੀ ਗੱਲਾਂ ਨੇ ਅੱਗੇ ਕੀ ਹੁੰਦਾ ਉਹ ਸਮੇਂ ਦੇ ਮੁਤਾਬਕ ਹੈ। ਸਾਡੀ ਕੋਸ਼ਿਸ਼ ਹੈ ਕਿ ਜੋ ਆਦੇਸ਼ ਆਇਆ ਅਸੀਂ ਆਪਣੇ ਵੱਲੋਂ ਉਹਨੂੰ ਸਿਰੇ ਚਾੜੀਏ।
ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਇਸ ਤੋਂ ਬਾਅਦ ਦੇ ਵਿੱਚ
ਵਲਟੋਹਾ ਸਾਹਿਬ ਨੂੰ ਫਿਰ ਤੋਂ ਤਾੜਨਾ ਦਿੱਤੀ ਗਈ ਹੈ, ਵਾਰਨਿੰਗ ਦਿੱਤੀ ਗਈ ਹੈ।
ਚਲੋ ਮੈਂ ਕਿਹਾ ਆਦੇਸ਼ ਹੈ, ਹੁਣ ਆਦੇਸ਼ ਤੇ ਤਾਂ ਮੈਂ ਕਿੰਤੂ ਪਰੰਤੂ ਤਾਂ ਨਹੀਂ ਕਰਨਾ ਚੰਗਾ ਲੱਗਦਾ। ਇਸ ਕਰਕੇ ਜੋ ਆਦੇਸ਼ ਹੈ ਠੀਕ।
ਸਜ਼ਾਵਾਂ ਕੱਲ੍ਹ ਤੋਂ ਸ਼ੁਰੂ।
ਹਾਂ, ਕੱਲ੍ਹ ਤੋਂ ਜੋ ਆਦੇਸ਼ ਹੋਇਆ ਉਹਦੇ ਮੁਤਾਬਕ ਅਸੀਂ ਆਪਣਾ ਕੈਰੀ ਕਰਾਂਗੇ। ਤੇ ਫਿਰ ਅੱਜ ਵੱਖਰੀਆਂ ਦਲੀਲਾਂ ਦੇਣੀਆਂ ਜਿਹੜੀਆਂ ਨੇ ਉਹ ਵਾਜਬ ਨਹੀਂ ਹੁੰਦਾ। ਇਸ ਕਰਕੇ ਜੋ ਆਦੇਸ਼ ਆਇਆ ਠੀਕ ਹੈ, ਸਿਰ ਮੱਥੇ ਪ੍ਰਵਾਨ ਕੀਤਾ।
ਕਾਫੀ ਸਖਤ ਸਜ਼ਾਵਾਂ ਨੇ।
ਕੋਈ ਨਹੀਂ, ਗੁਰੂ ਦਾ ਘਰ ਹੈ, ਗੁਰੂ ਤੁਹਾਨੂੰ ਸਮਝਾਉਣ ਵਾਸਤੇ ਜਿਹੜਾ ਕਈ ਵਾਰੀ ਸਖਤ ਸੰਦੇਸ਼ ਵੀ ਦਿੰਦਾ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਬੰਦਾ ਅੱਗੇ ਵੱਧਦਾ। ਇਸ ਕਰਕੇ
ਪਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਫਖਰੇ ਕੌਮ ਅਵਾਰਡ ਵਾਪਸ ਲੈਣ ਦਾ ਫੈਸਲਾ ਕਿਤੇ ਨਾ ਕਿਤੇ ਸ਼ਾਇਦ ਵਰਕਰ ਨਾਰਾਜ਼ ਹੋਣ।
ਉਹਨੇ ਤਖਤ ਸਾਹਿਬਾਨ ਦਾ ਫੈਸਲਾ, ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ, ਹਾਂ ਵੱਡਾ ਫੈਸਲਾ।
ਕਾਫੀ ਵੱਡਾ ਫੈਸਲਾ।
ਜਿਹੜੇ ਇਹ ਹੁਣ ਉਹਦਾ ਆਪ ਤਾਂ ਹੈ ਨਹੀਂ, ਕਿਉਂਕਿ ਉਹਨਾਂ ਨੂੰ ਤਾਂ ਹੁਣ ਜਿਸ ਥਾਂ ਤੇ ਪਹੁੰਚ ਗਏ ਉਹਨਾਂ ਵਾਸਤੇ ਤਾਂ ਇਹ ਨਹੀਂ ਹੈ। ਇਹ ਹੁਣ ਸੰਗਤ ਨੇ ਇਹਨੂੰ ਕਿਸ ਤਰੀਕੇ ਲੈਂਦੀ ਹੈ, ਇਹ ਹੁਣ ਸੰਗਤ ਦੀ ਹੈ। ਪਰ ਅਸੀਂ ਕਿਸੇ ਗੱਲ ਦੇ ਉੱਤੇ ਕਿੰਤੂ ਪਰੰਤੂ ਜਿਹੜਾ ਉਹ ਨਹੀਂ ਕਰਨਾ।
ਬਾਗੀਆਂ ਨੂੰ ਅਹ, ਸੁਨੇਹਾ ਦਿੱਤਾ ਹੈ, ਬਾਗੀ ਦਾਗੀ ਵੀ ਨੇ ਤੇ ਏਕਤਾ ਦਾ ਜਿਹੜਾ ਆਦੇਸ਼ ਹੈ ਉਹ ਵੀ ਦਿੱਤਾ ਹੈ।
ਚਲੋ ਮੈਂ ਕਿਹਾ ਕਿ ਪਹਿਲਾਂ ਤਾਂ ਜਿਹੜੀ ਸੇਵਾ ਜਿਹੜਾ ਹੁਕਮ ਲੱਗਿਆ, ਜੋ ਤਨਖਾਹ ਲੱਗੀ ਹੈ, ਪਹਿਲਾਂ ਤਾਂ ਅਸੀਂ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਪੂਰੀਆਂ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜੀਆਂ ਬਾਕੀ ਗੱਲਾਂ ਨੇ ਅੱਗੇ ਕੀ ਹੁੰਦਾ ਉਹ ਸਮੇਂ ਦੇ ਮੁਤਾਬਕ ਹੈ। ਸਾਡੀ ਕੋਸ਼ਿਸ਼ ਹੈ ਕਿ ਜੋ ਆਦੇਸ਼ ਆਇਆ ਅਸੀਂ ਆਪਣੇ ਵੱਲੋਂ ਉਹਨੂੰ ਸਿਰੇ ਚਾੜੀਏ।
ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਇਸ ਤੋਂ ਬਾਅਦ ਦੇ ਵਿੱਚ?
ਵਲਟੋਹਾ ਸਾਹਿਬ ਨੂੰ ਫਿਰ ਤੋਂ ਤਾੜਨਾ ਦਿੱਤੀ ਗਈ ਹੈ, ਵਾਰਨਿੰਗ ਦਿੱਤੀ ਗਈ ਹੈ।
ਚਲੋ ਮੈਂ ਕਿਹਾ ਆਦੇਸ਼ ਹੈ, ਹੁਣ ਆਦੇਸ਼ ਤੇ ਤਾਂ ਮੈਂ ਕਿੰਤੂ ਪਰੰਤੂ ਤਾਂ ਨਹੀਂ ਕਰਨਾ ਚੰਗਾ ਲੱਗਦਾ। ਇਸ ਕਰਕੇ ਜੋ ਆਦੇਸ਼ ਹੈ ਠੀਕ।
ਸਜ਼ਾਵਾਂ ਕੱਲ੍ਹ ਤੋਂ ਸ਼ੁਰੂ।
ਹਾਂ, ਕੱਲ੍ਹ ਤੋਂ ਜੋ ਆਦੇਸ਼ ਹੋਇਆ ਉਹਦੇ ਮੁਤਾਬਕ ਅਸੀਂ ਆਪਣਾ ਕੈਰੀ ਕਰਾਂਗੇ।